ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੇ ਰਿਹਾ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੋਈ। ਖਡੂਰ ਸਾਹਿਬ ਦੇ ਐਮਪੀ, ਜਿਨ੍ਹਾਂ ਨੂੰ ਲੈ ਕੇ ਲਗਾਤਾਰ ਸਸਪੈਂਸ ਬਣਿਆ ਹੋਇਆ ਹੈ ਕਿ ਪਾਰਲੀਮੈਂਟ ਦੇ ਵਿੱਚ, ਸੰਸਦ ਦੇ ਵਿੱਚ ਉਹਨਾਂ ਦੀ ਹਾਜ਼ਰੀ ਕਦੋਂ ਹੋਏਗੀ ਤੇ ਕਿਵੇਂ ਹੋਏਗੀ, ਕਿ ਉਹਨਾਂ ਦੀ ਮੈਂਬਰਸ਼ਿਪ ਕਾਇਮ ਰਹੇਗੀ। ਤਾਂ ਅੱਜ ਹਾਈ ਕੋਰਟ ਨੇ NSA ਅੰਮ੍ਰਿਤਪਾਲ ਉੱਤੇ ਜਿਹੜਾ ਲੱਗਿਆ ਹੋਇਆ, ਉਸ ਨੂੰ ਲੈ ਕੇ ਅਹਿਮ ਸੁਣਵਾਈ ਦੇ ਦੌਰਾਨ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਕਿਹਾ ਕਿ ਤੁਸੀਂ ਉਹ ਸਾਰੇ ਤੱਥ, ਉਹ ਸਾਰੇ ਸਬੂਤ ਅਦਾਲਤ ਦੇ ਵਿੱਚ ਲਿਆ ਕੇ ਰੱਖੋ ਜਿਨ੍ਹਾਂ ਦੇ ਆਧਾਰ ਦੇ ਉੱਤੇ ਤੁਸੀਂ NSA ਲਾਇਆ। ਅੰਮ੍ਰਿਤਪਾਲ ਸਿੰਘ ਹੁਣਾਂ ਨੇ ਚੈਲੰਜ ਕੀਤਾ ਸੀ ਕਿ ਉਹਨਾਂ ਉੱਤੇ ਜਿਹੜਾ ਇੱਕ ਵਾਰ ਮੁੜ ਤੋਂ NSA ਵਧਾ ਦਿੱਤਾ ਗਿਆ, ਅਪ੍ਰੈਲ 2024 ਦੇ ਵਿੱਚ ਮੁੜ ਤੋਂ NSA repeat ਕੀਤਾ 25 ਤੱਕ, ਤਾਂ ਉਸ ਨੂੰ ਲੈ ਕੇ ਉਹਨਾਂ ਨੇ ਪਟੀਸ਼ਨ ਪਾਈ ਸੀ, ਅਰਜ਼ੀ ਪਾਈ ਸੀ ਕਿ ਦੇਖੋ, ਮੇਰੇ ਉੱਤੇ ਨਜਾਇਜ਼ ਧੱਕੇਸ਼ਾਹੀ ਹੋ ਰਹੀ ਹੈ, ਮੈਂ ਕਿਸੇ ਤਰੀਕੇ ਭਾਰਤ ਦੀ ਜੋ ਸੁਰੱਖਿਆ ਹੈ, ਅਖੰਡਤਾ ਹੈ, ਉਸ ਨੂੰ ਖਤਰਾ ਨਹੀਂ, ਤਾਂ ਕਿਸ ਆਧਾਰ ਦੇ ਉੱਤੇ ਮੇਰੇ ਨਾਲ ਧੱਕੇਸ਼ਾਹੀ ਹੋ ਰਹੀ ਹੈ, ਇਹ ਸਪਸ਼ਟ ਕੀਤਾ ਜਾਏ। ਤਾਂ ਹੁਣ ਅਦਾਲਤ ਨੇ ਸਾਫ਼ ਤੌਰ ਤੇ ਕੇਂਦਰ ਨੂੰ ਵੀ ਤੇ ਪੰਜਾਬ ਨੂੰ ਵੀ, ਦੋਹਾਂ ਨੂੰ ਰਿਸਪੌਂਡ ਕਰਨ ਵਾਸਤੇ ਆਖਿਆ, ਕਹਿ ਦਿੱਤਾ ਉਹਨਾਂ ਨੇ ਵਕੀਲ ਨੂੰ ਕਿ ਤੁਸੀਂ ਸਾਰੇ ਤੱਥ ਔਨ ਰਿਕਾਰਡ ਲੈ ਕੇ ਆਓ, ਕੋਰਟ ਦੇ ਵਿੱਚ ਲਿਆਓ, ਤਾਂ ਜੋ ਅਸੀਂ ਤੈਅ ਕਰ ਸਕੀਏ ਕਿ ਤੁਹਾਡੇ ਕੋਲ ਕੋਈ ਗਰਾਊਂਡਸ ਹੈਗੇ ਵੀ ਨੇ, ਤੁਸੀਂ ਕਿਸ ਬਿਨਾ ਉੱਤੇ NSA ਵਧਾਇਆ। ਤਾਂ ਕੋਰਟ ਦੇ ਵਿੱਚ ਜਦੋਂ ਸੁਣਵਾਈ ਹੋ ਰਹੀ ਸੀ ਤਾਂ ਬਕਾਇਦਾ ਤੌਰ ਤੇ ਕੀ ਕੁਝ ਕੋਰਟ ਦੇ ਵਿੱਚ ਵਾਪਰਿਆ, ਉਹ ਤੁਹਾਨੂੰ ਦੱਸ ਦਿੰਨੇ ਆ। ਤਾਂ ਕੋਰਟ ਨੇ ਸੀਨੀਅਰ ਐਡਵੋਕੇਟ RS Bains ਨੂੰ ਪੁੱਛਿਆ, ਜੋ ਕਿ ਅੰਮ੍ਰਿਤਪਾਲ ਦੇ ਲਈ ਉੱਥੇ ਮੌਜੂਦ ਸੀ। ਉਹਨਾਂ ਨੂੰ ਪੁੱਛਿਆ ਗਿਆ ਕਿ ਜਿਹੜਾ ਮਟੀਰੀਅਲ ਜਿਸ ਦੇ ਬਿਨਾ ਉੱਤੇ ਅੰਮ੍ਰਿਤਪਾਲ ਹੁਣਾਂ ਨੂੰ ਕੈਦ ਕੀਤਾ ਗਿਆ, NSA ਲਾਇਆ ਗਿਆ, ਉਸ ਦੇ ਵਿੱਚ ਕੀ ਕੁਝ ਦੋਸ਼ ਨੇ, ਕੀ ਉਹ ਇੰਨੇ ਪੁਖਤਾ ਹੈਗੇ ਨੇ ਕਿ NSA ਲਾ ਦਿੱਤਾ ਜਾਵੇ? ਤਾਂ RS Bains ਹੁਣਾਂ ਨੇ ਕਿਹਾ ਕਿ ਕੋਈ ਪੁਖਤਾ ਨਹੀਂ, ਮਹਿਜ਼ ਕੁਝ ਸੋਸ਼ਲ ਮੀਡੀਆ ਪੋਸਟ ਨੇ, ਉਹ ਵੀ ਕਿਸੇ ਤੀਜੇ ਬੰਦੇ ਨੇ ਸੋਸ਼ਲ ਮੀਡੀਆ ਉੱਤੇ ਕੋਈ ਪੋਸਟਾਂ ਪਾਈਆਂ, ਉਹਨਾਂ ਦੇ ਆਧਾਰ ਉੱਤੇ ਇਹਨਾਂ ਨੇ ਚੱਕ ਕੇ NSA repeat ਕਰ ਦਿੱਤਾ, ਇਹਨਾਂ ਕੋਲ ਕੋਈ ਤੱਥ ਨਹੀਂ। ਤਾਂ ਫਿਰ ਪੰਜਾਬ ਸਟੇਟ ਦਾ ਜਿਹੜਾ ਕਾਉਂਸਲ ਹੈ, ਉਹਨਾਂ ਨੂੰ ਪੁੱਛਿਆ ਗਿਆ ਕੋਰਟ ਵੱਲੋਂ ਕਿ ਹਾਂ ਬਈ ਦੱਸੋ, ਤੁਹਾਡੇ ਕੋਲ ਕਿਹੜੇ ਤੱਥ ਨੇ? ਤਾਂ ਉਹਨਾਂ ਨੇ ਕਿਹਾ ਕਿ ਨਹੀਂ ਜੀ, ਸਾਡੇ ਕੋਲ ਤਾਂ ਇੰਟੈਲੀਜੈਂਸ ਰਿਪੋਰਟਾਂ ਸੀ, ਇਨਪੁਟ ਸੀਗੇ ਸਾਡੇ ਕੋਲ, ਜਿਸ ਦੇ ਬਿਨਾ ਉੱਤੇ ਅਸੀਂ ਇਹ ਡਿਟੈਂਸ਼ਨ ਆਰਡਰ NSA ਜਿਹੜਾ ਰਿਪੀਟ ਤੇ ਲਾਇਆ। ਤਾਂ ਫਿਰ ਇਹ ਗੱਲ ਚੀਫ ਜਸਟਿਸ ਨਾਗੂ ਕਹਿੰਦੇ ਨੇ। ਉਸ ਤੋਂ ਬਾਅਦ ਕੋਰਟ ਕਹਿੰਦੀ ਹੈ ਕਿ ਉਹ ਕਿਹੜੀ ਇੰਟੈਲੀਜੈਂਸ ਸੀ, ਉਹ ਕਿਹੜੀਆਂ ਰਿਪੋਰਟਾਂ ਸੀ, ਕਿਹੜੇ ਤੱਥ ਸੀ, ਉਹ ਲਿਆਓ ਫਿਰ ਕੋਰਟ ਦੇ ਵਿੱਚ, ਉਹ ਮਟੀਰੀਅਲ ਸਾਰਾ ਇੱਥੇ ਪੇਸ਼ ਕੀਤਾ ਜਾਏ ਜਿਸ ਬਿਨਾ ਦੇ ਉੱਤੇ ਤੁਸੀਂ NSA ਲਾਇਆ। ਤਾਂ ਬੜੇ ਹੀ ਸਖਤ ਲਫ਼ਜ਼ਾਂ ਦੇ ਵਿੱਚ ਜਿਹੜਾ ਕਿ ਕਿਹਾ ਗਿਆ ਕਿ ਤੁਸੀਂ ਜਲਦ ਤੋਂ ਜਲਦ ਕੋਰਟ ਦੇ ਵਿੱਚ ਜਿਹੜਾ ਕੀ ਹੈ ਪੇਸ਼ ਕੀਤਾ ਜਾਏ ਉਹ ਸਾਰੇ ਸਬੂਤ, ਉਹ ਤੱਥ। ਇਸ ਤੋਂ ਪਹਿਲਾਂ ਅੰਮ੍ਰਿਤਪਾਲ ਇਹ ਗੱਲ ਕਹਿ ਚੁੱਕੇ ਨੇ ਕੋਰਟ ਦੇ ਵਿੱਚ ਕਿ ਜਦੋਂ ਮੈਂ ਗ੍ਰਿਫਤਾਰ ਹੋਇਆ ਸੀ ਉਦੋਂ ਤਾਂ ਮੈਂ ਇੱਕ ਆਮ ਬਾਸ਼ਿੰਦਾ ਸੀ, ਪਰ ਮੇਰੇ ਵੀ ਅਧਿਕਾਰ ਨੇ, ਹੁਣ ਤਾਂ ਮੈਂ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਮੈਨੂੰ ਪਾਰਲੀਮੈਂਟ ਸੰਸਦ ਦੇ ਵਿੱਚ ਲੋਕਾਂ ਦੇ ਹੱਕਾਂ ਲਈ ਮੈਂ ਬੋਲਣਾ ਵੀ ਹੈ, ਮੈਨੂੰ ਲੋਕਾਂ ਨੇ ਵੋਟ ਪਾਈ ਆ ਤੇ ਇਹ ਨਜਾਇਜ਼ ਧੱਕੇਸ਼ਾਹੀ ਹੈ, ਜਿਸ ਨੂੰ ਲੈ ਕੇ ਕੋਰਟ ਨੇ ਅਹਿਮ ਫੈਸਲਾ ਦਿੱਤਾ। ਤਾਂ ਹੁਣ ਜੋ ਜਾਣਕਾਰੀ ਸਾਹਮਣੇ ਆਈ ਹੈ ਕਿ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਸਾਰੇ ਤੱਥ ਕੋਰਟ ਦੇ ਵਿੱਚ ਰੱਖਣੇ ਪੈਣਗੇ, ਯਾਨੀ ਕਿ NSA ਨੂੰ ਲੈ ਕੇ, ਅੰਮ੍ਰਿਤਪਾਲ ਦੇ NSA ਨੂੰ ਲੈ ਕੇ ਜਲਦ ਕੋਈ ਵੱਡਾ ਫੈਸਲਾ ਵੀ ਕੋਰਟ ਦੇ ਵਿੱਚ ਆ ਸਕਦਾ ਹੈ, ਕੋਈ ਨਵਾਂ ਰੁਖ ਅਖਤਿਆਰ ਸਕਦਾ ਹੈ ਇਹ ਸਾਰਾ ਮਾਮਲਾ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੇ ਰਿਹਾ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੋਈ। ਖਡੂਰ ਸਾਹਿਬ ਦੇ ਐਮਪੀ ਜਿਨ੍ਹਾਂ ਨੂੰ ਲੈ ਕੇ ਲਗਾਤਾਰ ਸਸਪੈਂਸ ਬਣਿਆ ਹੋਇਆ ਹੈ ਕਿ ਪਾਰਲੀਮੈਂਟ ਦੇ ਵਿੱਚ, ਸੰਸਦ ਦੇ ਵਿੱਚ ਉਹਨਾਂ ਦੀ ਹਾਜ਼ਰੀ ਕਦੋਂ ਹੋਏਗੀ ਤੇ ਕਿਵੇਂ ਹੋਏਗੀ, ਕਿ ਉਹਨਾਂ ਦੀ ਮੈਂਬਰਸ਼ਿਪ ਕਾਇਮ ਰਹੇਗੀ। ਤਾਂ ਅੱਜ ਹਾਈ ਕੋਰਟ ਨੇ NSA ਅੰਮ੍ਰਿਤਪਾਲ ਉੱਤੇ ਜਿਹੜਾ ਲੱਗਿਆ ਹੋਇਆ ਉਸ ਨੂੰ ਲੈ ਕੇ ਅਹਿਮ ਸੁਣਵਾਈ ਦੇ ਦੌਰਾਨ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਕਿਹਾ ਕਿ ਤੁਸੀਂ ਉਹ ਸਾਰੇ ਤੱਥ, ਉਹ ਸਾਰੇ ਸਬੂਤ ਅਦਾਲਤ ਦੇ ਵਿੱਚ ਲਿਆ ਕੇ ਰੱਖੋ ਜਿਨ੍ਹਾਂ ਦੇ ਆਧਾਰ ਦੇ ਉੱਤੇ ਤੁਸੀਂ NSA ਲਾਇਆ। ਅੰਮ੍ਰਿਤਪਾਲ ਸਿੰਘ ਹੁਣਾਂ ਨੇ ਚੈਲੰਜ ਕੀਤਾ ਸੀ ਕਿ ਉਹਨਾਂ ਉੱਤੇ ਜਿਹੜਾ ਇੱਕ ਵਾਰ ਮੁੜ ਤੋਂ NSA ਵਧਾ ਦਿੱਤਾ ਗਿਆ, ਅਪ੍ਰੈਲ 2024 ਦੇ ਵਿੱਚ ਮੁੜ ਤੋਂ NSA repeat ਕੀਤਾ 25 ਤੱਕ, ਤਾਂ ਉਸ ਨੂੰ ਲੈ ਕੇ ਉਹਨਾਂ ਨੇ ਪਟੀਸ਼ਨ ਪਾਈ ਸੀ, ਅਰਜ਼ੀ ਪਾਈ ਸੀ ਕਿ ਦੇਖੋ ਮੇਰੇ ਉੱਤੇ ਨਜਾਇਜ਼ ਧੱਕੇਸ਼ਾਹੀ ਹੋ ਰਹੀ ਹੈ, ਮੈਂ ਕਿਸੇ ਤਰੀਕੇ ਭਾਰਤ ਦੀ ਜੋ ਸੁਰੱਖਿਆ ਹੈ, ਅਖੰਡਤਾ ਹੈ, ਉਸ ਨੂੰ ਖਤਰਾ ਨਹੀਂ, ਤਾਂ ਕਿਸ ਆਧਾਰ ਦੇ ਉੱਤੇ ਮੇਰੇ ਨਾਲ ਧੱਕੇਸ਼ਾਹੀ ਹੋ ਰਹੀ ਹੈ ਇਹ ਸਪਸ਼ਟ ਕੀਤਾ ਜਾਏ। ਤਾਂ ਹੁਣ ਅਦਾਲਤ ਨੇ ਸਾਫ਼ ਤੌਰ ਤੇ ਕੇਂਦਰ ਨੂੰ ਵੀ ਤੇ ਪੰਜਾਬ ਨੂੰ ਵੀ, ਦੋਹਾਂ ਨੂੰ ਰਿਸਪੌਂਡ ਕਰਨ ਵਾਸਤੇ ਆਖਿਆ, ਕਹਿ ਦਿੱਤਾ ਉਹਨਾਂ ਨੇ ਵਕੀਲ ਨੂੰ ਕਿ ਤੁਸੀਂ ਸਾਰੇ ਤੱਥ ਔਨ ਰਿਕਾਰਡ ਲੈ ਕੇ ਆਓ, ਕੋਰਟ ਦੇ ਵਿੱਚ ਲਿਆਓ, ਤਾਂ ਜੋ ਅਸੀਂ ਤੈਅ ਕਰ ਸਕੀਏ ਕਿ ਤੁਹਾਡੇ ਕੋਲ ਕੋਈ ਗਰਾਊਂਡਸ ਹੈਗੇ ਵੀ ਨੇ, ਤੁਸੀਂ ਕਿਸ ਬਿਨਾ ਉੱਤੇ NSA ਵਧਾਇਆ। ਤਾਂ ਕੋਰਟ ਦੇ ਵਿੱਚ ਜਦੋਂ ਸੁਣਵਾਈ ਹੋ ਰਹੀ ਸੀ ਤਾਂ ਬਕਾਇਦਾ ਤੌਰ ਤੇ ਕੀ ਕੁਝ ਕੋਰਟ ਦੇ ਵਿੱਚ ਵਾਪਰਿਆ ਉਹ ਤੁਹਾਨੂੰ ਦੱਸ ਦਿੰਨੇ ਆ। ਤਾਂ ਕੋਰਟ ਨੇ ਸੀਨੀਅਰ ਐਡਵੋਕੇਟ RS Bains ਨੂੰ ਪੁੱਛਿਆ, ਜੋ ਕਿ ਅੰਮ੍ਰਿਤਪਾਲ ਦੇ ਲਈ ਉੱਥੇ ਮੌਜੂਦ ਸੀ। ਉਹਨਾਂ ਨੂੰ ਪੁੱਛਿਆ ਗਿਆ ਕਿ ਜਿਹੜਾ ਮਟੀਰੀਅਲ ਜਿਸ ਦੇ ਬਿਨਾ ਉੱਤੇ ਅੰਮ੍ਰਿਤਪਾਲ ਹੁਣਾਂ ਨੂੰ ਕੈਦ ਕੀਤਾ ਗਿਆ, NSA ਲਾਇਆ ਗਿਆ, ਉਸ ਦੇ ਵਿੱਚ ਕੀ ਕੁਝ ਦੋਸ਼ ਨੇ, ਕੀ ਉਹ ਇੰਨੇ ਪੁਖਤਾ ਹੈਗੇ ਨੇ ਕਿ NSA ਲਾ ਦਿੱਤਾ ਜਾਵੇ? ਤਾਂ RS Bains ਹੁਣਾਂ ਨੇ ਕਿਹਾ ਕਿ ਕੋਈ ਪੁਖਤਾ ਨਹੀਂ, ਮਹਿਜ਼ ਕੁਝ ਸੋਸ਼ਲ ਮੀਡੀਆ ਪੋਸਟ ਨੇ, ਉਹ ਵੀ ਕਿਸੇ ਤੀਜੇ ਬੰਦੇ ਨੇ ਸੋਸ਼ਲ ਮੀਡੀਆ ਉੱਤੇ ਕੋਈ ਪੋਸਟਾਂ ਪਾਈਆਂ, ਉਹਨਾਂ ਦੇ ਆਧਾਰ ਉੱਤੇ ਇਹਨਾਂ ਨੇ ਚੱਕ ਕੇ NSA repeat ਕਰ ਦਿੱਤਾ, ਇਹਨਾਂ ਕੋਲ ਕੋਈ ਤੱਥ ਨਹੀਂ। ਤਾਂ ਫਿਰ ਪੰਜਾਬ ਸਟੇਟ ਦਾ ਜਿਹੜਾ ਕਾਉਂਸਲ ਹੈ ਉਹਨਾਂ ਨੂੰ ਪੁੱਛਿਆ ਗਿਆ ਕੋਰਟ ਵੱਲੋਂ ਕਿ ਹਾਂ ਬਈ ਦੱਸੋ ਤੁਹਾਡੇ ਕੋਲ ਕਿਹੜੇ ਤੱਥ ਨੇ? ਤਾਂ ਉਹਨਾਂ ਨੇ ਕਿਹਾ ਕਿ ਨਹੀਂ ਜੀ, ਸਾਡੇ ਕੋਲ ਤਾਂ ਇੰਟੈਲੀਜੈਂਸ ਰਿਪੋਰਟਾਂ ਸੀ, ਇਨਪੁਟ ਸੀਗੇ ਸਾਡੇ ਕੋਲ, ਜਿਸ ਦੇ ਬਿਨਾ ਉੱਤੇ ਅਸੀਂ ਇਹ ਡਿਟੈਂਸ਼ਨ ਆਰਡਰ NSA ਜਿਹੜਾ ਰਿਪੀਟ ਤੇ ਲਾਇਆ। ਤਾਂ ਫਿਰ ਇਹ ਗੱਲ ਚੀਫ ਜਸਟਿਸ ਨਾਗੂ ਕਹਿੰਦੇ ਨੇ। ਉਸ ਤੋਂ ਬਾਅਦ ਕੋਰਟ ਕਹਿੰਦੀ ਹੈ ਕਿ ਉਹ ਕਿਹੜੀ ਇੰਟੈਲੀਜੈਂਸ ਸੀ, ਉਹ ਕਿਹੜੀਆਂ ਰਿਪੋਰਟਾਂ ਸੀ, ਕਿਹੜੇ ਤੱਥ ਸੀ, ਉਹ ਲਿਆਓ ਫਿਰ ਕੋਰਟ ਦੇ ਵਿੱਚ, ਉਹ ਮਟੀਰੀਅਲ ਸਾਰਾ ਇੱਥੇ ਪੇਸ਼ ਕੀਤਾ ਜਾਏ ਜਿਸ ਬਿਨਾ ਦੇ ਉੱਤੇ ਤੁਸੀਂ NSA ਲਾਇਆ। ਤਾਂ ਬੜੇ ਹੀ ਸਖਤ ਲਫ਼ਜ਼ਾਂ ਦੇ ਵਿੱਚ ਜਿਹੜਾ ਕਿ ਕਿਹਾ ਗਿਆ ਕਿ ਤੁਸੀਂ ਜਲਦ ਤੋਂ ਜਲਦ ਕੋਰਟ ਦੇ ਵਿੱਚ ਜਿਹੜਾ ਕੀ ਹੈ ਪੇਸ਼ ਕੀਤਾ ਜਾਏ ਉਹ ਸਾਰੇ ਸਬੂਤ, ਉਹ ਤੱਥ। ਇਸ ਤੋਂ ਪਹਿਲਾਂ ਅੰਮ੍ਰਿਤਪਾਲ ਇਹ ਗੱਲ ਕਹਿ ਚੁੱਕੇ ਨੇ ਕੋਰਟ ਦੇ ਵਿੱਚ ਕਿ ਜਦੋਂ ਮੈਂ ਗ੍ਰਿਫਤਾਰ ਹੋਇਆ ਸੀ ਉਦੋਂ ਤਾਂ ਮੈਂ ਇੱਕ ਆਮ ਬਸ਼ਿੰਦਾ ਸੀ, ਪਰ ਮੇਰੇ ਵੀ ਅਧਿਕਾਰ ਨੇ। ਹੁਣ ਤਾਂ ਮੈਂ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਮੈਨੂੰ ਪਾਰਲੀਮੈਂਟ ਸੰਸਦ ਦੇ ਵਿੱਚ ਲੋਕਾਂ ਦੇ ਹੱਕਾਂ ਲਈ ਮੈਂ ਬੋਲਣਾ ਵੀ ਹੈ, ਮੈਨੂੰ ਲੋਕਾਂ ਨੇ ਵੋਟ ਪਾਈ ਆ ਤੇ ਇਹ ਨਜਾਇਜ਼ ਧੱਕੇਸ਼ਾਹੀ ਹੈ, ਜਿਸ ਨੂੰ ਲੈ ਕੇ ਕੋਰਟ ਨੇ ਅਹਿਮ ਫੈਸਲਾ ਦਿੱਤਾ। ਤਾਂ ਹੁਣ ਜੋ ਜਾਣਕਾਰੀ ਸਾਹਮਣੇ ਆਈ ਹੈ ਕਿ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਸਾਰੇ ਤੱਥ ਕੋਰਟ ਦੇ ਵਿੱਚ ਰੱਖਣੇ ਪੈਣਗੇ, ਯਾਨੀ ਕਿ NSA ਨੂੰ ਲੈ ਕੇ, ਅੰਮ੍ਰਿਤਪਾਲ ਦੇ NSA ਨੂੰ ਲੈ ਕੇ ਜਲਦ ਕੋਈ ਵੱਡਾ ਫੈਸਲਾ ਵੀ ਕੋਰਟ ਦੇ ਵਿੱਚ ਆ ਸਕਦਾ ਹੈ, ਕੋਈ ਨਵਾਂ ਰੁਖ ਅਖਤਿਆਰ ਸਕਦਾ ਹੈ ਇਹ ਸਾਰਾ ਮਾਮਲਾ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੇ ਰਿਹਾ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੋਈ। ਖਡੂਰ ਸਾਹਿਬ ਦੇ ਐਮਪੀ ਜਿਨ੍ਹਾਂ ਨੂੰ ਲੈ ਕੇ ਲਗਾਤਾਰ ਸਸਪੈਂਸ ਬਣਿਆ ਹੋਇਆ ਹੈ ਕਿ ਪਾਰਲੀਮੈਂਟ ਦੇ ਵਿੱਚ, ਸੰਸਦ ਦੇ ਵਿੱਚ ਉਹਨਾਂ ਦੀ ਹਾਜ਼ਰੀ ਕਦੋਂ ਹੋਏਗੀ ਤੇ ਕਿਵੇਂ ਹੋਏਗੀ, ਕਿ ਉਹਨਾਂ ਦੀ ਮੈਂਬਰਸ਼ਿਪ ਕਾਇਮ ਰਹੇਗੀ। ਤਾਂ ਅੱਜ ਹਾਈ ਕੋਰਟ ਨੇ NSA ਅੰਮ੍ਰਿਤਪਾਲ ਉੱਤੇ ਜਿਹੜਾ ਲੱਗਿਆ ਹੋਇਆ ਉਸ ਨੂੰ ਲੈ ਕੇ ਅਹਿਮ ਸੁਣਵਾਈ ਦੇ ਦੌਰਾਨ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਕਿਹਾ ਕਿ ਤੁਸੀਂ ਉਹ ਸਾਰੇ ਤੱਥ, ਉਹ ਸਾਰੇ ਸਬੂਤ ਅਦਾਲਤ ਦੇ ਵਿੱਚ ਲਿਆ ਕੇ ਰੱਖੋ ਜਿਨ੍ਹਾਂ ਦੇ ਆਧਾਰ ਦੇ ਉੱਤੇ ਤੁਸੀਂ NSA ਲਾਇਆ। ਅੰਮ੍ਰਿਤਪਾਲ ਸਿੰਘ ਹੁਣਾਂ ਨੇ ਚੈਲੰਜ ਕੀਤਾ ਸੀ ਕਿ ਉਹਨਾਂ ਉੱਤੇ ਜਿਹੜਾ ਇੱਕ ਵਾਰ ਮੁੜ ਤੋਂ NSA ਵਧਾ ਦਿੱਤਾ ਗਿਆ, ਅਪ੍ਰੈਲ 2024 ਦੇ ਵਿੱਚ ਮੁੜ ਤੋਂ NSA repeat ਕੀਤਾ 25 ਤੱਕ, ਤਾਂ ਉਸ ਨੂੰ ਲੈ ਕੇ ਉਹਨਾਂ ਨੇ ਪਟੀਸ਼ਨ ਪਾਈ ਸੀ, ਅਰਜ਼ੀ ਪਾਈ ਸੀ ਕਿ ਦੇਖੋ ਮੇਰੇ ਉੱਤੇ ਨਜਾਇਜ਼ ਧੱਕੇਸ਼ਾਹੀ ਹੋ ਰਹੀ ਹੈ, ਮੈਂ ਕਿਸੇ ਤਰੀਕੇ ਭਾਰਤ ਦੀ ਜੋ ਸੁਰੱਖਿਆ ਹੈ, ਅਖੰਡਤਾ ਹੈ, ਉਸ ਨੂੰ ਖਤਰਾ ਨਹੀਂ, ਤਾਂ ਕਿਸ ਆਧਾਰ ਦੇ ਉੱਤੇ ਮੇਰੇ ਨਾਲ ਧੱਕੇਸ਼ਾਹੀ ਹੋ ਰਹੀ ਹੈ ਇਹ ਸਪਸ਼ਟ ਕੀਤਾ ਜਾਏ। ਤਾਂ ਹੁਣ ਅਦਾਲਤ ਨੇ ਸਾਫ਼ ਤੌਰ ਤੇ ਕੇਂਦਰ ਨੂੰ ਵੀ ਤੇ ਪੰਜਾਬ ਨੂੰ ਵੀ, ਦੋਹਾਂ ਨੂੰ ਰਿਸਪੌਂਡ ਕਰਨ ਵਾਸਤੇ ਆਖਿਆ, ਕਹਿ ਦਿੱਤਾ ਉਹਨਾਂ ਨੇ ਵਕੀਲ ਨੂੰ ਕਿ ਤੁਸੀਂ ਸਾਰੇ ਤੱਥ ਔਨ ਰਿਕਾਰਡ ਲੈ ਕੇ ਆਓ, ਕੋਰਟ ਦੇ ਵਿੱਚ ਲਿਆਓ, ਤਾਂ ਜੋ ਅਸੀਂ ਤੈਅ ਕਰ ਸਕੀਏ ਕਿ ਤੁਹਾਡੇ ਕੋਲ ਕੋਈ ਗਰਾਊਂਡਸ ਹੈਗੇ ਵੀ ਨੇ, ਤੁਸੀਂ ਕਿਸ ਬਿਨਾ ਉੱਤੇ NSA ਵਧਾਇਆ। ਤਾਂ ਕੋਰਟ ਦੇ ਵਿੱਚ ਜਦੋਂ ਸੁਣਵਾਈ ਹੋ ਰਹੀ ਸੀ ਤਾਂ ਬਕਾਇਦਾ ਤੌਰ ਤੇ ਕੀ ਕੁਝ ਕੋਰਟ ਦੇ ਵਿੱਚ ਵਾਪਰਿਆ ਉਹ ਤੁਹਾਨੂੰ ਦੱਸ ਦਿੰਨੇ ਆ। ਤਾਂ ਕੋਰਟ ਨੇ ਸੀਨੀਅਰ ਐਡਵੋਕੇਟ RS Bains ਨੂੰ ਪੁੱਛਿਆ, ਜੋ ਕਿ ਅੰਮ੍ਰਿਤਪਾਲ ਦੇ ਲਈ ਉੱਥੇ ਮੌਜੂਦ ਸੀ। ਉਹਨਾਂ ਨੂੰ ਪੁੱਛਿਆ ਗਿਆ ਕਿ ਜਿਹੜਾ ਮਟੀਰੀਅਲ ਜਿਸ ਦੇ ਬਣਾ ਉੱਤੇ ਅੰਮ੍ਰਿਤਪਾਲ ਹੁਣਾਂ ਨੂੰ ਕੈਦ ਕੀਤਾ ਗਿਆ, NSA ਲਾਇਆ ਗਿਆ, ਉਸ ਦੇ ਵਿੱਚ ਕੀ ਕੁਝ ਦੋਸ਼ ਨੇ, ਕੀ ਉਹ ਇੰਨੇ ਪੁਖਤਾ ਹੈਗੇ ਨੇ ਕਿ NSA ਲਾ ਦਿੱਤਾ ਜਾਵੇ? ਤਾਂ RS Bains ਹੁਣਾਂ ਨੇ ਕਿਹਾ ਕਿ ਕੋਈ ਪੁਖਤਾ ਨਹੀਂ, ਮਹਿਜ਼ ਕੁਝ ਸੋਸ਼ਲ ਮੀਡੀਆ ਪੋਸਟ ਨੇ, ਉਹ ਵੀ ਕਿਸੇ ਤੀਜੇ ਬੰਦੇ ਨੇ ਸੋਸ਼ਲ ਮੀਡੀਆ ਉੱਤੇ ਕੋਈ ਪੋਸਟਾਂ ਪਾਈਆਂ, ਉਹਨਾਂ ਦੇ ਆਧਾਰ ਉੱਤੇ ਇਹਨਾਂ ਨੇ ਚੱਕ ਕੇ NSA repeat ਕਰ ਦਿੱਤਾ, ਇਹਨਾਂ ਕੋਲ ਕੋਈ ਤੱਥ ਨਹੀਂ। ਤਾਂ ਫਿਰ ਪੰਜਾਬ ਸਟੇਟ ਦਾ ਜਿਹੜਾ ਕਾਉਂਸਲ ਹੈ ਉਹਨਾਂ ਨੂੰ ਪੁੱਛਿਆ ਗਿਆ ਕੋਰਟ ਵੱਲੋਂ ਕਿ ਹਾਂ ਬਈ ਦੱਸੋ ਤੁਹਾਡੇ ਕੋਲ ਕਿਹੜੇ ਤੱਥ ਨੇ? ਤਾਂ ਉਹਨਾਂ ਨੇ ਕਿਹਾ ਕਿ ਨਹੀਂ ਜੀ, ਸਾਡੇ ਕੋਲ ਤਾਂ ਇੰਟੈਲੀਜੈਂਸ ਰਿਪੋਰਟਾਂ ਸੀ, ਇਨਪੁਟ ਸੀਗੇ ਸਾਡੇ ਕੋਲ, ਜਿਸ ਦੇ ਬਿਨਾਂ ਉੱਤੇ ਅਸੀਂ ਇਹ ਡਿਟੈਂਸ਼ਨ ਆਰਡਰ NSA ਜਿਹੜਾ ਰਿਪੀਟ ਤੇ ਲਾਇਆ। ਤਾਂ ਫਿਰ ਇਹ ਗੱਲ ਚੀਫ ਜਸਟਿਸ ਨਾਗੂ ਕਹਿੰਦੇ ਨੇ। ਉਸ ਤੋਂ ਬਾਅਦ ਕੋਰਟ ਕਹਿੰਦੀ ਹੈ ਕਿ ਉਹ ਕਿਹੜੀ ਇੰਟੈਲੀਜੈਂਸ ਸੀ, ਉਹ ਕਿਹੜੀਆਂ ਰਿਪੋਰਟਾਂ ਸੀ, ਕਿਹੜੇ ਤੱਥ ਸੀ, ਉਹ ਲਿਆਓ ਫਿਰ ਕੋਰਟ ਦੇ ਵਿੱਚ, ਉਹ ਮਟੀਰੀਅਲ ਸਾਰਾ ਇੱਥੇ ਪੇਸ਼ ਕੀਤਾ ਜਾਏ ਜਿਸ ਬਿਨਾ ਦੇ ਉੱਤੇ ਤੁਸੀਂ NSA ਲਾਇਆ। ਤਾਂ ਬੜੇ ਹੀ ਸਖਤ ਲਫ਼ਜ਼ਾਂ ਦੇ ਵਿੱਚ ਜਿਹੜਾ ਕਿ ਕਿਹਾ ਗਿਆ ਕਿ ਤੁਸੀਂ ਜਲਦ ਤੋਂ ਜਲਦ ਕੋਰਟ ਦੇ ਵਿੱਚ ਜਿਹੜਾ ਕੀ ਹੈ ਪੇਸ਼ ਕੀਤਾ ਜਾਏ ਉਹ ਸਾਰੇ ਸਬੂਤ, ਉਹ ਤੱਥ। ਇਸ ਤੋਂ ਪਹਿਲਾਂ ਅੰਮ੍ਰਿਤਪਾਲ ਇਹ ਗੱਲ ਕਹਿ ਚੁੱਕੇ ਨੇ ਕੋਰਟ ਦੇ ਵਿੱਚ ਕਿ ਜਦੋਂ ਮੈਂ ਗ੍ਰਿਫਤਾਰ ਹੋਇਆ ਸੀ ਉਦੋਂ ਤਾਂ ਮੈਂ ਇੱਕ ਆਮ ਬਸ਼ਿੰਦਾ ਸੀ, ਪਰ ਮੇਰੇ ਵੀ ਅਧਿਕਾਰ ਨੇ। ਹੁਣ ਤਾਂ ਮੈਂ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਮੈਨੂੰ ਪਾਰਲੀਮੈਂਟ ਸੰਸਦ ਦੇ ਵਿੱਚ ਲੋਕਾਂ ਦੇ ਹੱਕਾਂ ਲਈ ਮੈਂ ਬੋਲਣਾ ਵੀ ਹੈ, ਮੈਨੂੰ ਲੋਕਾਂ ਨੇ ਵੋਟ ਪਾਈ ਆ ਤੇ ਇਹ ਨਜਾਇਜ਼ ਧੱਕੇਸ਼ਾਹੀ ਹੈ, ਜਿਸ ਨੂੰ ਲੈ ਕੇ ਕੋਰਟ ਨੇ ਅਹਿਮ ਫੈਸਲਾ ਦਿੱਤਾ। ਤਾਂ ਹੁਣ ਜੋ ਜਾਣਕਾਰੀ ਸਾਹਮਣੇ ਆਈ ਹੈ ਕਿ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਸਾਰੇ ਤੱਥ ਕੋਰਟ ਦੇ ਵਿੱਚ ਰੱਖਣੇ ਪੈਣਗੇ, ਯਾਨੀ ਕਿ NSA ਨੂੰ ਲੈ ਕੇ, ਅੰਮ੍ਰਿਤਪਾਲ ਦੇ NSA ਨੂੰ ਲੈ ਕੇ ਜਲਦ ਕੋਈ ਵੱਡਾ ਫੈਸਲਾ ਵੀ ਕੋਰਟ ਦੇ ਵਿੱਚ ਆ ਸਕਦਾ ਹੈ, ਕੋਈ ਨਵਾਂ ਰੁਖ ਅਖਤਿਆਰ ਸਕਦਾ ਹੈ ਇਹ ਸਾਰਾ ਮਾਮਲਾ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੇ ਰਿਹਾ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੋਈ। ਖਡੂਰ ਸਾਹਿਬ ਦੇ ਐਮਪੀ ਜਿਨ੍ਹਾਂ ਨੂੰ ਲੈ ਕੇ ਲਗਾਤਾਰ ਸਸਪੈਂਸ ਬਣਿਆ ਹੋਇਆ ਹੈ ਕਿ ਪਾਰਲੀਮੈਂਟ ਦੇ ਵਿੱਚ, ਸੰਸਦ ਦੇ ਵਿੱਚ ਉਹਨਾਂ ਦੀ ਹਾਜ਼ਰੀ ਕਦੋਂ ਹੋਏਗੀ ਤੇ ਕਿਵੇਂ ਹੋਏਗੀ, ਕਿ ਉਹਨਾਂ ਦੀ ਮੈਂਬਰਸ਼ਿਪ ਕਾਇਮ ਰਹੇਗੀ। ਤਾਂ ਅੱਜ ਹਾਈ ਕੋਰਟ ਨੇ NSA ਅੰਮ੍ਰਿਤਪਾਲ ਉੱਤੇ ਜਿਹੜਾ ਲੱਗਿਆ ਹੋਇਆ ਉਸ ਨੂੰ ਲੈ ਕੇ ਅਹਿਮ ਸੁਣਵਾਈ ਦੇ ਦੌਰਾਨ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਕਿਹਾ ਕਿ ਤੁਸੀਂ ਉਹ ਸਾਰੇ ਤੱਥ, ਉਹ ਸਾਰੇ ਸਬੂਤ ਅਦਾਲਤ ਦੇ ਵਿੱਚ ਲਿਆ ਕੇ ਰੱਖੋ ਜਿਨ੍ਹਾਂ ਦੇ ਆਧਾਰ ਦੇ ਉੱਤੇ ਤੁਸੀਂ NSA ਲਾਇਆ। ਅੰਮ੍ਰਿਤਪਾਲ ਸਿੰਘ ਹੁਣਾਂ ਨੇ ਚੈਲੰਜ ਕੀਤਾ ਸੀ ਕਿ ਉਹਨਾਂ ਉੱਤੇ ਜਿਹੜਾ ਇੱਕ ਵਾਰ ਮੁੜ ਤੋਂ NSA ਵਧਾ ਦਿੱਤਾ ਗਿਆ, ਅਪ੍ਰੈਲ 2024 ਦੇ ਵਿੱਚ ਮੁੜ ਤੋਂ NSA repeat ਕੀਤਾ 25 ਤੱਕ, ਤਾਂ ਉਸ ਨੂੰ ਲੈ ਕੇ ਉਹਨਾਂ ਨੇ ਪਟੀਸ਼ਨ ਪਾਈ ਸੀ, ਅਰਜ਼ੀ ਪਾਈ ਸੀ ਕਿ ਦੇਖੋ ਮੇਰੇ ਉੱਤੇ ਨਜਾਇਜ਼ ਧੱਕੇਸ਼ਾਹੀ ਹੋ ਰਹੀ ਹੈ, ਮੈਂ ਕਿਸੇ ਤਰੀਕੇ ਭਾਰਤ ਦੀ ਜੋ ਸੁਰੱਖਿਆ ਹੈ, ਅਖੰਡਤਾ ਹੈ, ਉਸ ਨੂੰ ਖਤਰਾ ਨਹੀਂ, ਤਾਂ ਕਿਸ ਆਧਾਰ ਦੇ ਉੱਤੇ ਮੇਰੇ ਨਾਲ ਧੱਕੇਸ਼ਾਹੀ ਹੋ ਰਹੀ ਹੈ, ਇਹ ਸਪਸ਼ਟ ਕੀਤਾ ਜਾਏ। ਤਾਂ ਹੁਣ ਅਦਾਲਤ ਨੇ ਸਾਫ਼ ਤੌਰ ਤੇ ਕੇਂਦਰ ਨੂੰ ਵੀ ਤੇ ਪੰਜਾਬ ਨੂੰ ਵੀ, ਦੋਹਾਂ ਨੂੰ ਰਿਸਪੌਂਡ ਕਰਨ ਵਾਸਤੇ ਆਖਿਆ, ਕਹਿ ਦਿੱਤਾ ਉਹਨਾਂ ਨੇ ਵਕੀਲ ਨੂੰ ਕਿ ਤੁਸੀਂ ਸਾਰੇ ਤੱਥ ਔਨ ਰਿਕਾਰਡ ਲੈ ਕੇ ਆਓ, ਕੋਰਟ ਦੇ ਵਿੱਚ ਲਿਆਓ, ਤਾਂ ਜੋ ਅਸੀਂ ਤੈਅ ਕਰ ਸਕੀਏ ਕਿ ਤੁਹਾਡੇ ਕੋਲ ਕੋਈ ਗਰਾਊਂਡਸ ਹੈਗੇ ਵੀ ਨੇ, ਤੁਸੀਂ।